ਹੋ ਚੜ੍ਹ ਗਿਆ ਦਿਨ, ਹੋ ਗਈ ਸਵੇਰ, ਮਾਣੋ ਆਨੰਦ ਫੇ। ਚੰਦਰਤਾਲ ਦੇਖੋ, ਨੀਲਾ ਆਸਮਾਨ, ਰਾਤੀ ਤਾਰੇ ਦੇਖੇ, ਓਏ ਹੋਏ ਹੋਏ ਨਜ਼ਾਰਾ ਹੀ ਵੱਜ ਗਿਆ। ਤਾਰਿਆਂ ਦੇ ਸਮੂਹ ਲਈ ਇਹ ਬਹੁਤ ਮਸ਼ਹੂਰ ਸਥਾਨ ਹੈ ਰਾਤ ਨੂੰ, ਤੇ ਆਨੰਦ ਹੀ ਆ ਗਿਆ, ਗੱਲ ਸੱਚ ਸੀ ਇਹ। ਤੇ ਬਾਕੀ ਵਿਊ ਮਾਣੋ ਆਨੰਦ। ਤੇ ਇੱਧਰ ਕੈਂਪ, ਤੇ ਆਪਾਂ ਆਪਣਾ ਟੈਂਟ ਲਾ ਲਿਆ ਸੀ ਇੱਧਰ, ਤੇ ਆਪਣੇ ਘੋੜੇ ਹੁਣ ਇੱਧਰ, ਉਧਰ ਬੰਬੇ ਵਾਲਾ ਭਾਊ, ਤੇ ਬੈਗ ਕੱਢ ਲਿਆ ਬਾਹਰ। ਟੈਂਟ ਰਾਤ ਦਾ ਥੋੜ੍ਹਾ ਜਿਹਾ ਆਪਣੇ ਗਿੱਲਾ ਜਿਹਾ ਹੋਇਆ ਆ, ਤੇ ਬਾਕੀ ਥੋੜ੍ਹਾ ਜਿਹਾ ਸੁਕਾਉਂਦੇ ਆ, ਫੇਰ ਕਰਦੇ ਆ ਇਕੱਠਾ। ਤੇ ਜਦ ਤੇ ਬੈਗ ਬੂਗ ਲਾਦੇ ਆ ਘੋੜੇ ਤੇ, ਤੇ ਦਸਤਾਰ ਸਜਾਉਂਦੇ ਆ, ਫਿਰ ਕਰਦੇ ਆ ਆਪਾਂ ਗੱਲਬਾਤ। ਆਹ ਕੈਂਪਿੰਗ ਸਾਈਟ ਹੀ ਆ ਸਾਰੀ, ਪੱਚੀ ਸੌ ਰੁਪਈਆ ਇਹਨਾਂ ਟੈਂਟਾਂ 'ਚ ਰਹਿਣ ਦਾ। ਇੱਧਰ ਗੱਡਖਾਨਾ ਦੇਖ ਲਓ ਕਿੰਨਾ ਆਇਆ ਆ, ਪੱਚੀ ਸੌ ਰੁਪਈਆ ਰਾਤ ਰਹਿਣ ਦਾ, ਤੇ ਰਾਤ ਦਾ ਰੋਟੀ ਪਾਣੀ ਤੇ ਸਵੇਰ ਦਾ ਨਾਸ਼ਤਾ ਜਿਹਨੂੰ ਕਹਿੰਦੇ ਹਿੰਦੀ 'ਚ, ਤੇ ਆਪਣੇ ਸਵੇਰ ਦੀਆਂ ਦੁੱਪੜਾਂ ਦੇ ਦਿੰਦੇ ਆ ਇਹ, ਤੇ ਪੱਚੀ ਸੌ ਰੁਪਏ ਵਨ ਪਰਸਨ। ਹਾਂਜੀ, ਸਮਾਂ ਹੋ ਗਿਆ ਸਵੇਰ ਦੇ ਸਾਢੇ ਅੱਠ। ਅੱਜ ਲੇਟ ਹੀ ਆ ਕੰਮ, ਕਿਉਂਕਿ ਸਫ਼ਰ ਆਪਣਾ ਥੋੜ੍ਹਾ ਹੀ ਅੱਜ। ਤੇ ਹੁਣ ਆਪਾਂ ਸਮਾਨ ਦਿੱਤਾ ਘੋੜੇ ਤੇ ਲੱਦ ਲਿਆ। ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ ਛੋਟਾ ਜਿਹਾ ਯੂਟਿਊਬ ਪਰਿਵਾਰ ਆ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਬੱਚੇ, ਯਾਰ ਬੇਲੀ, ਮਿੱਤਰ, ਸੱਜਣ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ, ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਸਤਿ ਸ਼੍ਰੀ ਅਕਾਲ। ਤੇ ਇੱਧਰ ਆਪਣਾ ਭਾਊ ਮੁੰਬਈ ਵਾਲਾ ਬਾਈ, ਸਤਿ ਸ਼੍ਰੀ ਅਕਾਲ ਬੋਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਚਲੋ ਆ ਜਾਓ, ਜੁੜੇ ਰਹੋ ਸਫਰਾਂ ਨਾਲ, ਮਾਣੋ ਆਨੰਦ ਫੇਰ ਸਫਰ ਦਾ। ਤੁਹਾਡਾ ਸਫਰ ਨਾਲ ਜੁੜਨਾ ਰੁੜਕੀ ਵਾਲੇ ਦਾ ਹੌਸਲਾ ਆ। ਲਓ ਬਾਈ, ਘੋੜੇ ਦੀਆਂ ਆਪਾਂ ਤੂਫਾਨ ਦੀਆਂ ਲਗਾਮਾਂ ਛੱਡੀਆਂ ਸੀ, ਨਾਲੇ ਕੋਲ ਪਹੁੰਚੇ ਤਾਂ ਮੂਹਰੇ ਦੋ ਗੱਡੀਆਂ ਫਸੀਆਂ ਆ, ਇੱਕ ਟਰੈਵਲਰ ਤੇ ਇੱਕ ਸਕੋਰਪੀਓ, ਤੇ ਉਧਰ ਬਾਈਕ ਵੀ ਫਸ ਗਿਆ। ਤੇ ਬਾਕੀ ਹੁਣ ਆਪਾਂ ਦੇਖਦੇ ਆਂ, ਕੱਢਦੇ ਆਂ ਹੌਲੀ ਹੌਲੀ ਆਪਣੇ ਵਾਲਾ ਘੋੜਾ। ਅੱਜ ਬ੍ਰਹਮਾਸਤਰ ਕੰਮ ਆਊਗਾ, ਕੰਮ ਜ਼ਿਆਦਾ ਕੰਮ ਹੋਇਆ ਆ। ਬਾਕੀ ਦੇਖਦੇ ਆਂ ਕੀ ਬਣਦਾ। ਜੇ ਆਪਾਂ ਗੱਲ ਕਰੀਏ ਵੀ ਗੱਡੀ ਕੱਢਣ ਦੇ ਕਿੰਨੇ ਪੈਸੇ ਲੈਂਦੇ ਆ, ਤਾਂ ਟੈਂਪੂ ਡਰਾਈਵਰ ਦਾ ਆਪਾਂ ਪੁੱਛਿਆ ਸੀਗਾ, ਦੋ ਹਜ਼ਾਰ ਪੱਚੀ ਸੌ ਰੁਪਈਆ ਲੈਂਦੇ ਆ ਇੱਥੇ ਲੋਕਲ ਲੋਕ ਗੱਡੀ ਕੱਢਣ ਦਾ। ਅੱਜ ਫੇਰ ਬ੍ਰਹਮਾਸਤਰ ਕੱਢਣੇ ਹੀ ਪੈਣੇ ਆ, ਮੂਹਰੇ ਕੰਮ ਜ਼ਿਆਦਾ ਖਰਾਬ ਆ। ਆਹ ਆਪਾਂ ਬੂਟਾਂ ਦੇ ਉੱਪਰ ਦੀ ਪਾ ਲੈਣੇ ਆ, ਲੱਤਾਂ ਕੁ ਤੱਕ ਪਿੰਨੀਆਂ ਤੱਕ ਆ ਜਾਣੇ ਆ ਪਾਣੀ। ਇੱਥੇ ਕੁ ਤੱਕ ਹੀ ਸਾਈਡ ਸਾਈਡ ਦੀ ਹੋ ਕੇ ਜਾਵਾਂਗੇ, ਉੱਦਾਂ ਤਾਂ ਗੋਡਿਆਂ ਗੋਡਿਆਂ ਤੱਕ ਹੋ ਜਾਣਾ, ਸਾਈਡ ਸਾਈਡ ਦੀ ਹੋ ਕੇ ਜਾਂਦੇ, ਪਿੰਨੀਆਂ ਤੱਕ ਪਾਣੀ ਆਉਣਾ, ਤੇ ਇਹਨਾਂ ਨੇ ਆਪਣਾ ਬਚਾਅ ਕਰ ਦੇਣਾ ਪਾਣੀ ਬੂਟਾਂ ਵਿੱਚ ਜਾਣ ਤੋਂ।
ਐਦਾਂ ਪੈ ਜਾਂਦਾ ਜੰਤਰ ਜਿਹਾ ਤੇ ਪਾਣੀ ਤੋਂ ਹੋ ਜਾਂਦਾ ਬਚਾ। ਤੇ ਨਾਲਾ ਕਰ ਲਿਆ ਆਪਾਂ ਪਾਰ, ਘੋੜਾ ਤੂਫਾਨ ਆਪਣਾ। ਰੋਡ ਐਦਾਂ ਦਾ ਹੀ ਆ ਤੇ ਗੱਡੀਆਂ ਜੋ ਲੰਘਦੀਆਂ ਮੂੰਹ ਸਿਰ ਇੱਕੋ ਜਿਹਾ ਹੋ ਜਾਂਦਾ ਮਿੱਟੀ ਦੇ ਨਾਲ। ਤਾਂ ਹੀ ਆਪਾਂ ਸਵੇਰੇ ਸਵੇਰੇ ਸਤਿ ਸ਼੍ਰੀ ਅਕਾਲ ਬੁਲਾ ਲਈ ਸੀ ਵੀ ਬਾਅਦ 'ਚ ਤਾਂ ਕੈਮਰੇ ਵਿੱਚ ਮੂੰਹ ਦਿਖਾਲਣ ਜੋਗਾ ਹੀ ਨਹੀਂ ਰਹਿੰਦਾ। ਤੇ ਇੱਧਰ ਵਗਦਾ ਸਪੀਤੀ ਤੇ ਬਰਫ਼ ਨਾਲ ਲੱਦੇ ਪਹਾੜ। ਰੋਡ ਤਾਂ ਬਾਹਲਾ ਹੀ ਗੰਦਾ ਯਾਰ। ਹਾਲੇ ਅੱਗੇ ਜਿਹੜਾ ਸਫ਼ਰ ਆ ਇਦੂ ਵੀ ਗੰਦਾ ਹੁੰਦਾ ਜਾਣਾ ਆ। ਟਣਿਆ ਓਏ, ਸਾਡੇ ਫੈਮਿਲੀ ਦੇ ਮੈਂਬਰ ਓਏ, ਬਜ਼ੁਰਗ ਲੋਕ ਤੁਹਾਡੇ। ਹੈਲੋ ਜਿਲੇ ਆਹਾ ਮੇਰੇ ਮਿੱਤਰ ਕਹਿ ਸਕਦਾ ਮੈਂ, ਮੇਰੇ ਵਾਲੀ ਨਸਲ ਦੇ। ਗੱਦੀ ਗੱਦੀ ਨਸਲ ਆ, ਗੱਦੀ ਨਸਲ ਓਰੀਜਨਲ। ਆਪਾਂ ਇਹ ਕੱਲ ਦੀ ਵੀਡੀਓ 'ਚ ਵੀ ਤੁਹਾਨੂੰ ਦਿਖਾ ਲਈਆਂ ਸੀਗੀਆਂ ਤੇ ਇਹ ਤਕਰੀਬਨ ਆਪਾਂ ਨੂੰ ਜਿੱਥੇ ਵੀ ਮਿਲਣ ਆਪਾਂ ਜ਼ਰੂਰ ਦਿਖਾ ਲਈਦੀਆਂ ਆ। ਇਹ ਆ ਹਿੰਦੁਸਤਾਨ ਦੀਆਂ ਭੇਡਾਂ, ਭੇਡਾਂ ਹਿੰਦੁਸਤਾਨ ਦੀਆਂ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਜਦੋਂ ਧੂੜ ਮਿੱਟੀ ਵਾਲੀ ਗੱਲ ਹੁੰਦੀ ਆ ਆਪਾਂ ਪਾਈ ਦੀ ਆ, ਉਹ ਫੇਰ ਇੱਥੇ ਗੱਲ ਬਣ ਗਈ। ਹਾਂ ਭਾਈ, ਕਿਆ ਬੋਲ ਰਹੇ ਥੇ ਆਪ?
हाँ, धूल मिट्टी बहुत जाती है मुंह में।
ਮੂੰਹ ਮੇ ਕਚ ਕਚ ਹੋਤੀ ਹੈ। ਬਾਈ ਆਪਾਂ ਨੂੰ ਵੀ ਪਤਾ ਹੈ, ਬਾਈ ਕਹਿੰਦਾ ਤੇਰੇ ਮੂੰਹ 'ਚ ਵੀ ਹੁੰਦੀ ਆ। ਬਾਈ ਨੂੰ ਆਪਾਂ ਹਿੰਦੀ 'ਚ ਦੱਸਿਆ ਸੀਗਾ, ਪਰ ਹਿੰਦੀ 'ਚ ਵਜਨ ਨਹੀਂ ਬਣਦਾ ਗੱਲ ਦਾ, ਪੰਜਾਬੀ 'ਚ ਬਣਦਾ। ਮੈਂ ਬਾਈ ਨੂੰ ਕਿਹਾ ਬਾਈ ਆਪਾਂ ਤਾਂ ਇੰਨੀ ਕੁ ਮਿੱਟੀ ਗਰਾਊਂਡ 'ਚ ਖੇਡ ਦਿੰਦੇ ਸੀ, ਦੋ ਦੋ ਕਿਲੋ ਮਿੱਟੀ ਮੂੰਹ ਥੱਲੇ ਹੋਣਾ, ਅਗਲੇ ਨੇ ਉੱਤੇ ਗੋਡਾ ਦਿੱਤਾ ਹੋਣਾ ਤੇ ਦੋ ਦੋ ਕਿਲੋ ਮਿੱਟੀ ਅੰਦਰ ਚਲ ਜਾਂਦੀ ਸੀ। ਖੇਤਾਂ ਦੇ ਵਿੱਚ ਘੁੰਮਦਿਆਂ ਫਿਰਦਿਆਂ ਦੇ ਤਾਂ ਦੋ ਦੋ ਕਿਲੋ ਮਿੱਟੀ ਅੰਦਰ ਚਲ ਜਾਂਦੀ। ਛੋਟੇ ਹੁੰਦਿਆਂ ਨੇ ਜਿਨ੍ਹਾਂ ਨੇ ਮਿੱਟੀ ਖਾਧੀ ਆ, ਨਿਆਣਿਆਂ ਨੂੰ ਰੋਕਦੇ ਬਹੁਤ ਆ ਮਾਤਾ ਪਿਤਾ ਉਹਨਾਂ ਦੇ ਮਾਪੇ, ਪਰ ਰੋਕਣਾ ਨਹੀਂ ਚਾਹੀਦਾ। ਹਾਂ ਥੋੜਾ ਰੋਕੋ, ਇੰਨਾ ਨਹੀਂ। ਮਿੱਟੀ 'ਚ ਖੇਡਣਗੇ, ਮਿੱਟੀ ਖਾਣਗੇ ਤਾਂ ਐਦਾਂ ਦੇ ਚੈਲੰਜ ਥਾਂ ਤੇ ਫਿਰ ਉਹਨਾਂ ਨੂੰ ਕੋਈ ਫਰਕ ਨਹੀਂ ਪਊਗਾ, ਮਿਸ਼ਨ ਫਤਿਹ ਕਰਦੇ ਜਾਣਗੇ। ਮਿੱਟੀ ਬਹੁਤ ਵਧੀਆ ਚੀਜ਼ ਆ, ਜੇ ਤੁਸੀਂ ਮਿੱਟੀ 'ਚ ਰਹੋਗੇ, ਤੁਹਾਡੇ ਪੈਰ ਮਿੱਟੀ 'ਚ ਰਹਿਣੇ ਚਾਹੀਦੇ ਆ, ਹੱਥ ਮਿੱਟੀ 'ਚ ਰਹਿਣੇ ਚਾਹੀਦੇ ਆ। ਮਿੱਟੀ ਦੇ ਵਿੱਚ ਬਹੁਤ ਕਣ ਹੁੰਦੇ ਆ ਇਦਾਂ ਦੇ ਜਿਹੜੇ ਤੁਹਾਨੂੰ ਸਟਰੋਂਗ ਬਣਾਉਂਦੇ ਆ। ਅੱਜ ਕੱਲ੍ਹ ਦੇ ਮਾਪੇ ਮਿੱਟੀ ਤੋਂ ਬੱਚਿਆਂ ਨੂੰ ਦੂਰ ਰੱਖਦੇ ਆ, ਉਹ ਫਿਰ ਨਤੀਜਾ ਭੁਗਤਦੇ ਆ, ਨਿਆਣੇ ਸੋਹਲ ਹੋ ਜਾਂਦੇ ਆ। ਕਦੀ ਫਿਰ ਜ਼ੁਕਾਮ ਮਿੱਟੀ ਕਰਕੇ, ਕਦੀ ਐਲਰਜੀ ਕੋਈ ਤਰ੍ਹਾਂ ਦੀ, ਕਿਸੇ ਤਰ੍ਹਾਂ ਦੀ। ਇਸ ਕਰਕੇ ਬਾਈ ਸਾਡੇ ਮਿੱਟੀ ਅੰਦਰ ਹੀ ਚਲ ਜਾਂਦੀ ਸੀ ਦੋ ਦੋ ਕਿਲੋ, ਹਮ ਐਡਜਸਟ ਕਰ ਜਾਤੇ ਹੈਂ। ਆਹ ਜਿਹੜਾ ਦੂਜਾ ਨਾਲਾ, ਕੱਲ ਦੀਆਂ ਵੀਡੀਓ ਤੁਸੀਂ ਦੇਖਿਆ ਦੋ ਨਾਲੇ ਪੈਂਦੇ ਚੰਦਰਤਾਲ ਜਾਂਦਿਆਂ ਨੂੰ। ਇੱਥੋਂ ਆਪਣੇ ਵਾਲਾ ਘੋੜਾ ਤੂਫਾਨ ਆ, ਇੱਧਰ ਬਾਈਕਰ ਬਾਈ ਬੈਠੇ ਸੀਗੇ ਤੇ ਬਾਈਆਂ ਨੇ ਕੱਢ ਦਿੱਤਾ ਤੇ ਆਪਾਂ ਧੰਨਵਾਦ ਕਰਨਾ ਬਣਦਾ। ਬਾਈ ਬਹੁਤ ਬਹੁਤ ਸ਼ੁਕਰੀਆ ਬਾਈ ਯਾਰ, ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ, ਸਭੀ ਕਾ ਬਹੁਤ ਬਹੁਤ thank you.
ਸਤਿ ਸ੍ਰੀ ਅਕਾਲ। ਜੋ ਬੋਲੇ ਸੋ
ਸੋਨਿਆ, ਸਤਿ ਸ਼੍ਰੀ ਅਕਾਲ।
ਆਹ ਗੱਡੀ ਦੇਖਣੀ ਆਪਾਂ ਵੀ ਨਿਕਲ ਜਾਂਦੀ ਸੌਖੀ। ਸਹੀ ਗੱਲ ਆ ਬਾਈ, ਡਰਾਈਵਰ ਵਧੀਆ ਚਾਹੀਦਾ ਆ। ਲੈ ਗਿਆ ਕੱਢ ਕੇ ਸ਼ੇਰ। Tempo traveller. ਇੱਧਰ ਆਪਣਾ ਘੋੜਾ ਤੂਫਾਨ। ਆਪਾਂ ਫਿਰ ਉਸੇ ਹੀ ਆਪਣੇ ਪੁਆਇੰਟ ਤੇ ਆ ਕੇ ਖੜੇ ਆ ਜਿਹੜਾ ਤੁਸੀਂ ਕੱਲ ਦੀ ਵੀਡੀਓ ਦੇਖਿਆ ਸੀ। ਆਹ ਗੱਡੀ ਉੱਤਰ ਰਹੀ ਆ ਆਪਣੇ ਕੁੰਜਮ ਲਾ ਪਾਸ ਵੱਲੋਂ ਤੇ ਜਾ ਰਹੀ ਆ ਚੰਦਰਤਾਲ, ਜਿੱਧਰੋਂ ਆਪਾਂ ਆਏ ਆ। ਚੰਦਰਤਾਲ ਨੂੰ ਜਾ ਕੇ ਐਕਸਪਲੋਰ ਕਰਕੇ ਵਾਪਸ ਫਿਰ ਇਸੇ ਪੁਆਇੰਟ ਤੇ ਆਉਂਦਾ, ਜਿੱਥੋਂ ਆਹ ਥੱਲੇ ਵਾਲੀ ਸੜਕ ਜਾਂਦੀ ਆ, ਜਿੱਧਰੋਂ ਬਾਈ ਆਉਂਦਾ ਤੁਰਿਆ ਆਪਣੇ ਬਾਤਲ ਛਤਰੂ ਹੁੰਦੀ ਹੋਈ ਮਨਾਲੀ ਤੋਂ ਜਿਹੜਾ ਲੇਹ ਨੂੰ ਰੋਡ ਜਾਂਦਾ ਆ, ਉੱਥੇ ਜਾ ਕੇ ਟੱਚ ਹੋ ਜਾਂਦੀ ਆ। ਆ ਜਾਓ, ਪਹੁੰਚਦੇ ਆ ਬਾਤਲ। ਲਓ ਬਈ ਮਿੱਤਰ ਪਿਆਰਿਓ, ਪਹੁੰਚ ਗਏ ਆਪਾਂ ਚਾਚਾ ਚਾਚੀ ਚੰਦਰਾ ਢਾਬਾ ਬਾਤਲ ਬਾਤਲ। ਤੇ ਇਹ ਆਪਣੇ ਨਾਮ ਨਾਲ ਨਹੀਂ, ਚਾਚਾ ਚਾਚੀ ਦੇ ਨਾਂ ਨਾਲ ਮਸ਼ਹੂਰ ਆ ਪੂਰੀ ਦੁਨੀਆ ਦੇ ਵਿੱਚ। ਚਾਚਾ ਚਾਚੀ ਦੇ ਢਾਬੇ ਤੇ ਲੱਗੀਆਂ ਹੋਈਆਂ ਰੌਣਕਾਂ ਤੇ ਆਪਾਂ ਕੜੀ ਚੌਲ ਕਹਤੇ। ਇੱਥੇ ਕੜੀ ਚੌਲ ਤੇ ਜਾਂ ਦਾਲ ਚੌਲ ਤੇ ਜਾਂ ਬ੍ਰੈਡ ਆਮਲੇਟ ਵਗੈਰਾ ਮਿਲਦਾ, ਬਸ ਹੋਰ ਕੁਛ ਨਹੀਂ। ਤੇ ਇਹ ਆ ਢਾਬਾ ਚਾਚਾ ਚਾਚੀ ਦਾ ਬਾਤਲ। ਚਲੋ ਹੁਣ ਕੜੀ ਚੌਲ ਚੰਡਦੇ ਆ, ਫਿਰ ਦੇਖਦੇ ਆ ਅਗਲੇ ਸਫ਼ਰ ਦਾ ਕੀ ਕਰਨਾ। ਭਾਊ ਤਾਂ ਰੁਕਣ ਨੂੰ ਕਹਿੰਦਾ ਆ, ਪਰ ਆਪਾਂ ਤੋਰਨਾ ਇਹਨੂੰ ਕਿਸੇ ਤਰ੍ਹਾਂ ਪੰਪ ਪੁੰਪ ਦੇ ਕੇ। ਇੱਕ ਮਿੰਟ ਰੁਕ ਜਾਓ। ਚਾਚਾ ਚਾਚੀ ਦੇ ਢਾਬੇ ਦੀ ਇੱਕ ਖਾਸੀਅਤ ਇਹ ਵੀ ਆ ਵੀ ਇਹਨਾਂ ਨੇ ਕੁਝ ਸਮਾਂ ਪਹਿਲਾਂ ਕਾਫੀ ਲੋਕਾਂ ਦੀਆਂ ਜਾਨਾਂ ਵੀ ਬਚਾਈਆਂ ਸੀਗੀਆਂ ਇੱਥੇ ਫਸਿਆਂ ਦੀਆਂ, ਜਿਹੜੇ ਫਸ ਗਏ ਸੀਗੇ, ਤੇ ਉਦੋਂ ਇਹਨਾਂ ਨੂੰ ਅਵਾਰਡ ਅਵੂਡ ਵੀ ਮਿਲੇ ਸੀਗੇ। ਤੇ ਯੋਗਦਾਨ ਹੈ ਇਹਨਾਂ ਦਾ ਕਾਫੀ ਜਾਨਾਂ ਬਚਾਉਣ ਦੇ ਵਿੱਚ। ਜਦ ਵੀ ਕਹਿੰਦੇ ਹੁਣ ਵੀ ਮੌਕਾ ਮਿਲਦਾ ਹੈ, ਪਹਿਲ ਦੇ ਆਧਾਰ ਤੇ ਤਿਆਰ ਰਹਿੰਦੇ ਆ, ਕਿਉਂਕਿ ਇੱਧਰ ਏਰੀਏ ਦੇ ਵਿੱਚ ਹੋਰ ਕੋਈ ਸਾਧਨ ਵੀ ਹੈ ਨਹੀਂਗਾ ਯਾਰ। ਤੇ ਬਾਹਲੀ ਹਿਸਟਰੀ ਨਹੀਂ ਆਪਾਂ ਨੂੰ ਇੰਨੀ ਪਤਾ। ਤੇ ਬਾਕੀ ਇਹ ਵੀ ਗੱਲ ਦੱਸ ਦਿੰਦੇ ਆ, ਜਦੋਂ ਆਪਾਂ ਕਾਜ਼ਾ ਤੋਂ ਚੱਲਦੇ ਆ ਤੇ ਕਾਜ਼ਾ ਤੋਂ ਬਾਅਦ ਆਪਣੇ ਪਾਸ ਪਾਰ ਕਰਨ ਤੋਂ ਬਾਅਦ, ਕੁੰਜਮ ਪਾਸ ਕਰਨ ਤੋਂ ਬਾਅਦ ਵੀ ਕੁਛ ਨਹੀਂ ਖਾਣ ਪੀਣ ਨੂੰ ਆਉਂਦਾ। ਯਾਨੀ ਕਾਜ਼ਾ ਤੋਂ ਲੈ ਕੇ ਆਪਣੇ ਬਾਤਲ ਦਾ ਕੁਛ ਵੀ ਖਾਣ ਪੀਣ ਨੂੰ ਨਹੀਂ ਆਉਂਦਾ, ਇੱਥੇ ਆ ਕੇ ਡੇਰੇ ਲਾਉਣੇ ਪੈਂਦੇ ਆ। ਤੇ ਜੇ ਆਪਾਂ ਉਧਰੋਂ ਮਨਾਲੀ ਵੱਲੋਂ ਆਉਂਦੇ ਆ ਤਾਂ ਛਤਰੂ ਤੋਂ ਬਾਤਲ ਤੱਕ ਬੱਤੀ ਕਿਲੋਮੀਟਰ ਬਣਦਾ, ਤੇ ਬੱਤੀ ਕਿਲੋਮੀਟਰ ਦੇ ਵਿੱਚ ਵੀ ਕੁਛ ਨਹੀਂ ਖਾਣ ਪੀਣ ਨੂੰ ਆਉਂਦਾ, ਤੇ ਇਸ ਕਰਕੇ ਇੱਥੇ ਆ ਕੇ ਡੇਰੇ ਲਾਉਣੇ ਪੈਂਦੇ ਆ। ਆ ਜਾਓ ਹੁਣ ਵੱਧਦੇ ਆ ਆਪਣੇ ਸਫ਼ਰ ਵੱਲ, ਛਤਰੂ ਪਹੁੰਚਾਂਗੇ ਆਪਾਂ। ਮੈਂ ਕਿਹਾ ਰੂਟ ਤੁਹਾਨੂੰ ਦੱਸਿਆ ਨਾ, ਆਪਾਂ ਅੱਗੇ ਦੇ ਅੱਗੇ ਮਾੜੇ ਹੁੰਦੇ ਜਾਣੇ ਆ। ਦੇਖ ਲਓ ਇਦਾਂ ਹੀ ਸੜਕ ਆ, ਗੱਡੀ ਉਹ ਚੱਲ ਜਾਂਦੀ ਆ ਮਸੀਂ ਪੰਜ ਕੁ ਦੀ ਸਪੀਡ ਤੇ। ਇਹ ਜ਼ੂਮ ਕਰਕੇ ਦਿਖਾ ਦਿੰਦੇ ਤੁਹਾਨੂੰ। ਇੱਧਰ ਆਪਣਾ ਘੋੜਾ ਤੂਫਾਨ ਕਾਫੀ ਲੰਮਾ ਆ, ਆਹ ਨਾਲਾ ਜਿਹੜਾ ਗਲੇਸ਼ੀਅਰ ਦਾ ਪਾਣੀ ਖੁਰ ਖੁਰ ਕੇ ਆਉਂਦਾ, ਜਾਣੀ ਜਿੱਥੇ ਤੱਕ ਨਿਗਾਹ ਜਾਂਦੀ ਆ। ਦੇਖ ਲਓ ਜ਼ੂਮ ਕਰਕੇ ਦਿਖਾ ਦਿੰਦੇ ਆ, ਉਹ ਜਿੱਥੇ ਗੱਡੀ ਆਉਂਦੀ ਆ ਉਦੋਂ ਵੀ ਪਿੱਛੇ ਤੱਕ ਆ, ਪੂਰਾ ਜ਼ੂਮ ਕਰਤਾ ਫੁੱਲ। ਤੇ ਗੱਲਬਾਤ ਜ਼ਿਆਦਾਤਰ ਆਪਾਂ ਵੀਡੀਓ ਬਣਾਉਣ ਦਾ ਕਾਰਨ ਇਹ ਆ ਬਾਈ, ਜਿਹਦਾ ਜਿੰਨਾ ਮਰਜ਼ੀ ਕਰ ਲਓ, ਰੁੜਕੀ ਵਾਲੇ ਦਾ ਖਰੇ ਮੱਥੇ ਤੇ ਫੁੱਦੂ ਲਿਖਿਆ ਆ। ਜਦ ਇਕੱਠੇ ਸਫ਼ਰ ਕਰਦੇ ਆ ਮੈਂ ਤੇ ਬੰਬੇ ਵਾਲਾ, ਦੱਸਿਓ ਮੈਂ ਗਲਤ ਆ ਜਾਂ ਸਹੀ ਆ? ਬਾਈ ਉਹਦਾ ਫਰਜ਼ ਬਣਦਾ ਸੀਗਾ ਇੱਥੇ ਰੁਕਣ ਦਾ, ਇਕੱਠੇ ਦਰਾ ਪਾਰ ਕਰਦੇ। ਉਹ ਆਪਣੇ ਤੋਂ ਪਹਿਲਾਂ ਤੁਰ ਪਿਆ ਸੀਗਾ ਤੇ ਆਪਾਂ ਥੋੜਾ ਬਹੁਤਾ ਖਾਣ ਪੀਣ ਲੱਗ ਪਿਆ ਸੀਗੇ ਤੇ ਚਾਚਾ ਚਾਚੀ ਦੇ ਢਾਬੇ ਤੇ, ਤਾਂ ਕਰਕੇ ਟਾਈਮ ਲੱਗਦਾ ਸੀਗਾ। ਤੇ ਉਹਦਾ ਇੱਥੇ ਆ ਕੇ ਖੜਨ ਦਾ ਫਰਜ਼ ਬਣਦਾ ਸੀਗਾ। ਆਪਾਂ ਵੀ ਉਹਦਾ ਔਖਾ ਸਮ ਔਖਾ ਟਾਈਮ ਸਾਰਦੇ ਆਉਂਦੇ ਆ। ਤੇ ਬਾਕੀ ਪਿੱਛੇ ਤੁਸੀਂ ਦੇਖਿਆ ਹੀ ਆ, ਨਹੀਂ ਤਾਂ ਕੱਲ ਉਹਨੂੰ ਪੱਚੀ ਸੌ ਰੁਪਈਆ ਭਰਨਾ ਪੈਣਾ ਸੀਗਾ। ਤੇ ਆਪਾਂ ਆਪਣਾ ਸਮਾਨ ਸਾਵੇਂ ਬਾਹਰ ਰੱਖਿਆ ਰਿਸਕ ਤੇ, ਆਪਣੇ ਰਿਸਕ ਤੇ ਵੀ ਬਾਹਰ ਰੱਖਦੇ ਝੋਲੇ ਵੀ ਚੱਲ ਕੋਈ ਨਹੀਂ ਨਾ, ਬੰਦੇ ਨੂੰ ਵਿੱਚ ਪਾ ਲੈਂਦੇ ਆ। ਤੇ ਔਖੇ ਸੌਖੇ ਹੋ ਕੇ ਪੈ ਗਏ ਦੋਨੇ। ਤੇ ਉਹਨੇ ਆਪਣਾ ਬੈਗ ਵਿੱਚ ਰੱਖਿਆ ਸੀਗਾ ਦੇਖ ਲਓ, ਤੇ ਆਪਣੇ ਬਾਹਰ ਸੀਗੇ। ਉਹ ਕਹਿੰਦਾ ਮੈਂ ਤਾਂ ਸਰਾਣਾ ਬਣਾ ਲੈਣਾ ਆ। ਤੇ ਇਹ ਕਰਕੇ ਸ਼ੈਤਾਨੀਆਂ ਬੰਦਾ ਕਰਦਾ ਚੰਗਾ ਨਹੀਂ ਲੱਗਦਾ, ਬੰਦੇ ਨੂੰ ਪਤਾ ਲੱਗਦਾ ਹੁੰਦਾ, ਬਸ ਆਪਾਂ ਬੋਲੀ ਦਾ ਨਿਗਾ, ਪਰ ਸਵਾਦ ਨਹੀਂ ਆਉਂਦਾ ਹੈਗਾ ਇਦਾਂ ਸਫ਼ਰ ਕਰਨ ਦਾ। ਤੇ ਆਪਾਂ ਤਾਂ ਕਰਕੇ ਨਾਲ ਨਹਿ ਕੇ ਚੱਲਦੇ ਰਹੀਦਾ, ਥੋੜ੍ਹਾ ਜਿਹਾ ਸੁਣਦੇ ਰਹੀਦਾ ਅਗਲੇ ਦੀ, ਬਈ ਕਿਤੇ ਇਹ ਨਾ ਦਿਮਾਗ 'ਚ ਆਵੇ ਅਗਲੇ ਦੇ ਯਾਰ ਪੰਜਾਬ ਦੇ ਸਾਈਕਲਿਸਟ ਇਦਾਂ ਦੇ ਆ ਨਾ, ਇਸ ਕਰਕੇ ਆਪਾਂ ਨੀਵੇਂ ਰਹਿ ਜਾਈਦਾ ਆ। ਤੇ ਪਰ ਗਲਤ ਆ ਯਾਰ ਗੱਲ, ਬੜੀ ਖਹਿਜ ਆਈ ਇੱਥੇ ਕਿ ਦਿਲ ਟੁੱਟ ਗਿਆ ਯਾਰ, ਇੰਨਾ ਕਰਦੇ ਆ ਬੰਦੇ ਦਾ ਤੇ ਫੇਰ ਬੰਦਾ ਧੋਖਾ ਦੇ ਗਿਆ, ਆਪ ਨਿਕਲ ਗਿਆ ਤੇ ਸੋਚਿਆ ਹੁਣ ਆਪ ਹੀ ਆ ਜਾਊਗਾ ਹਨਾ। ਪਰ ਕੋਈ ਨਹੀਂ, ਪਰਮਾਤਮਾ ਦੀ ਮਿਹਰ ਆ ਅਕਾਲ ਪੁਰਖ ਦੀ, ਆਪਾਂ ਇਹਨੂੰ ਕੀ ਮੰਨਦੇ ਏਡੇ ਕੁ ਦਰੇ ਨੂੰ, ਸੰਦਾ ਬੇੜਾ ਆਪਣੇ ਕੋਲ ਹੈਗਾ ਆ। ਇੰਨਾ ਕਿਹਾ ਵੀ ਥੋੜ੍ਹੇ ਜਿਹਾ ਔਖੇ ਹੋ ਕੇ ਲੰਘ ਜਾਵਾਂਗੇ, ਇਕੱਲੇ ਆ, ਕਿਉਂਕਿ ਆਪਣੇ ਹੱਥਾਂ 'ਚ ਪ੍ਰੋਬਲਮ ਕਰਕੇ ਜ਼ੋਰ ਪੂਰਾ ਵੱਜਦਾ ਨਹੀਂ ਹੈਂਡਲ ਤੇ ਜਦੋਂ ਆਪਾਂ ਰੋੜ ਕੇ ਲਿਜਾਂਦੇ ਆ। ਕਰਦੇ ਆ ਪਾਰ ਹੁਣ।
ਤੂਫਾਨ ਸਿਆਂ ਮਤਰ ਜਰਾ ਆਪਣਾ ਹੀ ਆ ਦੋਨਾਂ ਦਾ, ਕੋਈ ਨਹੀਂ ਸਾਥੀ ਬਣਦਾ ਕਿਸੇ ਦਾ। ਜੋੜੀਆਂ ਜੱਗੋ ਥੋੜੀਆਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਚੱਲ ਕਰੀਏ ਪਾਰ ਇਹ ਵੀ ਦਰਾ, ਕਿਤੇ ਨਹੀਂ ਨਾਲਾ ਕਰ ਦੇਣਾ ਆਪਾਂ ਪਾਰ, ਬਸ ਸਾਥ ਨਿਭਾਈ ਪੂਰਾ। ਇਹ ਬੰਬੇ ਵਾਲਾ ਭਾਊ ਸੋਚਦਾ ਨਾ ਵੀ ਫਸੂਗਾ ਇਹ, ਇਹਨੂੰ ਇਹ ਨਹੀਂ ਪਤਾ ਪੰਜਾਬੀ ਬੜੇ ਢੀਠ ਹੁੰਦੇ ਤੇ ਜਿੱਦੀ ਹੁੰਦੇ ਆ। ਅੱਧਾ ਨਾਲਾ ਆਪਾਂ ਕਰ ਲਿਆ ਪਾਰ, ਵਿੱਚੇ ਖੜੇ ਆ ਨਾਲੇ ਦੇ ਆ, ਪਿੱਛੇ ਤੁਹਾਨੂੰ ਦੀਦਾ ਹੀ ਆ। ਆ ਇੰਨਾ ਕੁ ਆਪਾਂ ਪਾਰ ਕਰ ਲਿਆ ਆ ਤੇ ਇਧਰੋਂ ਵੀ ਵਗਦਾ ਆ, ਤੇ ਆ ਆਪਾਂ ਹੁਣ ਪਾਰ ਕਰ ਲੈਣਾ। ਇੱਥੋਂ ਸੌਖਾ ਹੀ ਆਉਣ ਬਾ, ਔਖੇ ਵਾਲਾ ਕੰਮ ਆਪਾਂ ਲੰਘੇ ਆਏ ਆ। ਆ ਲੈ ਬਈ, ਬ੍ਰਹਮਾਸਤਰ ਕਰ ਗਿਆ ਕੰਮ ਆਪਣਾ ਪੂਰਾ, ਦਿੱਤਾ ਸਾਥ। ਲਵ you ਤੂਫਾਨ ਸਿਆਂ ਤੇਰਾ ਵੀ ਵਜਨ ਭਾਵੇਂ ਆਪਣੇ ਕੋਲ ਜ਼ਿਆਦਾ, ਭਾਈ ਤੂੰ ਚੱਕਦਾ ਫਿਰਦਾ ਆ। ਤੇ ਨਾਲਾ ਆਪਾਂ ਕਰ ਲਿਆ ਪਾਰ, ਤੇ ਇੱਕ ਨਾਲੇ ਦਾ ਆਪਾਂ ਨੂੰ ਹੋਰ ਜਾਣਕਾਰੀ ਹੈਗੀ ਵੀ ਆਉਣਾ ਆ ਮੂਹਰੇ, ਉਹ ਤੋਂ ਵੱਧ ਕਿੰਨੇ ਆਉਣੇ ਆ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਇੱਕ ਵਾਰ ਤਾਂ ਪੱਕਾ ਪਤਾ ਵੀ ਆਉਣਾ ਹੀ ਆਉਣਾ ਇੱਕ। ਬਾਕੀ ਦੇਖਦੇ ਆ ਕਿੰਨੇ ਨਾਲੇ ਆਉਂਦੇ ਆ, ਕਰਾਂਗੇ ਫਤਿਹ। ਫਰੈਸਕੀ ਬਾਈ ਹੌਸਲਾ ਹੀ ਬਹੁਤ ਆ ਬਾਈ ਤੇਰਾ, ਜਿਹੜਾ ਪੰਪ ਸੀ ਨਾ ਤੂੰ ਮੇਰੇ ਭਰਿਆ ਆ, ਰੇਂਜ ਵਿੱਚ ਨੈਟਵਰਕ ਹੋ ਕੇ ਕਰਦਾ ਤੇਰੇ ਨਾਲ ਗੱਲ। ਪੰਪ ਨੇ ਪੱਟ ਲਿਆ ਫਰੈਸਕੀ ਭਾਈ, ਉਹ ਪਤਾ ਨਹੀਂ ਕਿਹੜਾ ਕੰਪਨੀ ਦਾ ਪੰਪ ਆ। ਆਲੇ ਦੁਆਲੇ ਆਹ ਮਿੱਟੀ ਪੈ ਪੈ ਗੰਦੀ ਹੋਈ ਉਹ ਬਰਫ਼ ਤੇ ਵਿੱਚ ਦੀ ਰੋਡ। ਇਹ ਰੋਡ ਵੈਸੇ ਨੈਸ਼ਨਲ ਹਾਈਵੇ ਆ ਤੇ ਪਰ ਬਣਿਆ ਆਪਣੇ ਹਿਸਾਬ ਨਾਲ ਇਹ ਇੱਕ ਵਾਰੀ ਵੀ ਨਹੀਂ ਹੈਗਾ, ਬਸ ਇਦਾਂ ਹੀ ਆ। ਹੁਣ ਇਹਦਾ ਠੇਕਾ ਕਹਿੰਦੇ ਕੁੱਲੂ ਦੇ ਬੰਦਿਆਂ ਕੋਲ ਆ, ਸ਼ਾਇਦ ਦੋ ਤਿੰਨ ਸਾਲਾਂ ਤੱਕ ਬਣ ਜਵੇ, ਬਾਕੀ ਪਤਾ ਨਹੀਂ ਅੱਗੇ ਕਿੰਨਾ ਟਾਈਮ ਲੱਗਦਾ ਬਣਨ ਨੂੰ। ਅੱਜ ਤੱਕ ਇਹ ਰੋਡ ਨਹੀਂ ਬਣਿਆ ਜਿਹੜੇ ਰੋਡ ਤੇ ਆਪਾਂ ਸੜਕਾਂ ਤੇ ਆ ਪਿਛਲੇ ਦੋ ਕੁ ਦਿਨਾਂ ਤੋਂ ਸਫ਼ਰ ਕਰ ਰਹੇ ਹਾਂ। ਹੋ ਉੱਚੇ ਲੰਮੇ ਪਹਾੜ ਨੀ ਥੰਮੀਏ, ਹੋ ਵਿੱਚ ਦੀ ਵਗੇ ਦਰਿਆ। ਤੇ ਪਹਾੜਾਂ ਉੱਤੇ ਬੱਦਲਵਾਈ ਛਾਈ ਹੋਈ ਤੇ ਬਰਫ਼ ਨਾਲ ਆ ਲੱਦੇ ਹੋਏ। ਫਰੈਸਕੀ ਬਾਈ ਨੇ ਆਪਾਂ ਨੂੰ ਪਹਿਲਾਂ ਹੀ ਦੱਸਤਾ ਸੀਗਾ ਬਾਈ, ਜਦੋਂ ਬਾਤਲ ਤੋਂ ਛਤਰੂ ਨੂੰ ਜਾਣਾ ਤਾਂ ਨਾ ਸਵੇਰੇ ਸਵੇਰੇ ਨਿਕਲੀ, ਪਰ ਆਪਾਂ ਕਿੱਥੇ ਲੈ ਹੈਲੋ ਲੇਟ ਹੋ ਗਏ। ਲੇਟ ਇਸ ਚੱਕਰ 'ਚ ਹੋਗਾ, ਭਾਊ ਕਹਿੰਦਾ ਇਹ ਬਾਤਲ ਰੁਕਣਾ ਤਾਂ ਕਰਕੇ, ਪਰ ਨਹੀਂ ਬਾਤਲ ਤਾਂ ਆਪਣੀ ਚੜ੍ਹਾਈ ਆਪਾਂ ਬਾਰਾਂ ਕਿਲੋਮੀਟਰ ਵੀ ਮੁੜ ਕੇ ਬਾਤਲ ਡਾਊਨ ਨਹੀਂ ਸੀਗਾ। ਤੇ ਇਸ ਰੋਡ ਤੇ ਬਾਈ ਹਵਾ ਬਹੁਤ ਚੱਲਦੀ ਆ। ਬਾਈ ਨੇ ਪਹਿਲਾਂ ਹੀ ਦੱਸਿਆ ਸੀ, ਕਹਿੰਦਾ ਹਵਾ ਨੇ ਤੇਰਾ ਬਹੁਤ ਲਹੂ ਪੀਣਾ, ਕਹਿੰਦਾ ਗੱਲ ਸੱਚ ਆ। ਉਹ ਹਵਾ ਬਹੁਤ ਜ਼ੋਰ ਲਵਾਉਂਦੀ ਆ। ਆਕਸੀਜਨ ਲੈਵਲ ਵਾਲਾ ਜਿਹੜਾ ਕੰਮ ਸੀਗਾ ਵੀ ਆਕਸੀਜਨ ਦੀ ਘਾਟ ਨਾਲ ਜ਼ੋਰ ਲੱਗਦਾ ਸੀ, ਉਹ ਕੰਮ ਹੁਣ ਖਤਮ ਹੋ ਗਿਆ ਆ। ਮਾਣੋ ਆਨੰਦ ਤੁਸੀਂ ਵਿਊ ਦੇਖੋ।
ਆ ਇੱਧਰ ਇੱਕ ਹੋਰ ਉੱਪਰੋਂ ਗਲੇਸ਼ੀਅਰ ਪਿਘਲ ਕੇ ਆਉਂਦਾ ਹੋਇਆ ਝਰਨਾ ਬਣ ਕੇ ਡਿੱਗਦਾ ਸੜਕ ਤੇ, ਤੇ ਸੜਕ ਤੇ ਹੀ ਵਗ ਰਿਹਾ ਆ। ਇਹ ਤਾਂ ਨੋਰਮਲ ਆ ਕੰਮ, ਇਹ ਆਪਾਂ ਸਾਈਡ ਸਾਈਡ ਦੀ ਨਿਕਲ ਜਾਣਾ, ਇਹ 'ਚ ਕੋਈ ਮੁਸ਼ਕਲ ਨਹੀਂ ਹੈਗੀ। ਬਾਕੀ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ, ਬਾਕੀ ਦੀ ਆਪੇ ਵੀਡੀਓ ਦੇਖਦੇ ਆ। ਚਲੋ ਮੰਨਦੇ ਆ ਉੱਥੇ ਬਾਈ ਨੂੰ ਨਹੀਂ ਪਤਾ ਲੱਗਾ, ਉਹ ਨਹੀਂ ਰੁਕਿਆ, ਤੇ ਬਾਈ ਇੱਥੇ ਵੀ ਨਹੀਂ ਰੁਕਿਆ। ਚਲੋ ਸਹੀ ਆ, ਆਪਾਂ ਤਾਂ ਵੱਧਦੇ ਹੀ ਜਾਣਾ ਅੱਗੇ, ਇਕੱਲੇ ਨਿਕਲੇ ਆ, ਇਕੱਲਿਆਂ ਨੇ ਫਤਿਹ ਕਰ ਲੈਣਾ ਸਫ਼ਰ। ਗਲੇਸ਼ੀਅਰ ਦਾ ਪਾਣੀ ਉੱਤੋਂ ਖੁਰ ਕੇ ਧੁੱਪ ਦੇ ਨਾਲ ਬਰਫ਼ ਪਿਘਲ ਕੇ ਆਉਂਦਾ ਝਰਨਾ ਬਣ ਕੇ ਹੁੰਦਾ ਹੋਇਆ ਸੜਕ ਦੇ ਉੱਤੋਂ ਦੀ ਚੱਲ ਥੱਲੇ ਸਪੀਤੀ ਦੇ ਵਿੱਚ। ਲੋਕੇਸ਼ਨ ਬਹੁਤ ਸੋਹਣੀ ਬਣਦੀ ਹੈ ਇੱਥੇ, ਤਸਵੀਰਕਾਰੀਆਂ ਬਹੁਤ ਸੋਹਣੀਆਂ ਆਉਣੀਆਂ ਸੀ ਜੇ ਬੰਬੇ ਵਾਲਾ ਭਾਊ ਘੜੀ ਰੁਕ ਜਾਂਦਾ। ਮੌਸਮ ਖਰਾਬ ਹੋ ਤੁਰਿਆ, ਕਹਿਣ ਮਿਲਣ ਲੱਗ ਪਈ ਆ ਹੁਣ। ਤੇ ਇੱਧਰ ਟਣੇ ਦੇ ਆਪਣੇ ਦੇ ਪਰਿਵਾਰਕ ਮੈਂਬਰ ਏਦਾਂ ਕਹਿ ਦੇਵੇ, ਤੇ ਇੱਧਰ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਮੌਸਮ ਖਰਾਬ ਹੋ ਤੁਰਿਆ, ਅੱਜ ਆਪਾਂ ਇੱਕ ਸਿਰਾ ਕਰਨਾ ਸੀਗਾ, ਬਾਕੀ ਦੇਖਦੇ ਹਾਂ ਛਤਰੂ ਪਹੁੰਚ ਕੇ। ਸਿਰਾ ਕਰਨਾ ਇਹ ਕਿ ਜਿਹੜਾ ਹਾਲੇ ਤੱਕ ਸ਼ਾਇਦ ਕਿਸੇ ਸਾਈਕਲ ਸਾਈਕਲਿਸਟ ਨੇ ਕੀਤਾ ਨਹੀਂ, ਕਿਉਂਕਿ ਹਾਲੇ ਐਨਰਜੀ ਬਹੁਤ ਹੈ ਅੱਜ ਆਪਣੇ ਵਿੱਚ। ਲਓ ਜੀ ਇੱਕ ਹੋਰ ਨਾਲਾ ਜਿਹਾ, ਪਰ ਇਹ ਨਾਰਮਲ ਆ, ਪਰ ਨਿਕਲਣਾ ਉੱਤਰ ਕੇ ਪੈਣਾ, ਚੜ੍ਹ ਕੇ ਨਹੀਂ ਇਹ ਕੱਢ ਹੋਣਾ, ਕਿਉਂਕਿ ਡੂੰਘਾ ਆ, ਡੂੰਘਾ ਕਾਫੀ ਆ। ਆਪਾਂ ਇੱਧਰ ਦੀ ਸਾਈਡ ਦੀ ਉੱਤਰ ਕੇ ਹੋ ਜਾਣਾ, ਆਪਣੇ ਬ੍ਰਹਮਾਸਤਰ ਨੇ ਕੰਮ ਦੇ ਦੇਣਾ, ਜੇ ਵਿੱਚ ਪੈਰ ਪੈ ਵੀ ਗਏ ਤਾਂ ਬੂਟਾਂ 'ਚ ਪਾਣੀ ਨਹੀਂ ਪੈਣਾ। ਲਓ ਬਾਈ ਮੌਸਮ ਬਹੁਤ ਖਰਾਬ ਹੋ ਗਿਆ, ਦੇਖੋ ਮੀਂਹ ਪੈ ਜਾਣ ਲੱਗ ਪਿਆ, ਚੜ੍ਹ ਚੜ੍ਹ ਤੇ ਮੀਂਹ ਪੈਂਦੇ ਚ। ਕੈਂਪਿੰਗ ਕੀਤੀ, ਟੈਂਟ ਲਾਇਆ, ਪਰ ਆਪਣਾ ਆਪ ਸਾਰਾ ਗਿੱਲਾ ਹੋ ਗਿਆ ਆ। ਬਾਕੀ ਸਮਾਨ ਸਮੂਨ ਆਪਾਂ ਵਿੱਚ ਰੱਖਤਾ ਆ ਤੇ ਆਪਣੇ ਪਾਇਆ ਹੀ ਉੱਦਾਂ ਦਾ ਵਾਟਰਪ੍ਰੂਫ ਹੀ ਇਹ ਸਾਰਾ ਕੁਝ। ਬਾਕੀ ਬਾ ਦੇਖਦੇ ਹਾਂ ਲਾ ਕੇ ਕਿਸ ਤਰ੍ਹਾਂ ਕਰਦੇ ਆ ਸੈਟਮੈਂਟ ਜਿਹੜਾ ਆਪਦੇ ਪਾਇਆ। ਬਾਕੀ ਕੈਂਪਿੰਗ ਕਰ ਲਈ ਇੱਥੇ। ਇਹ ਹੈਗੀ ਆਪਣੇ ਛਤਰੂ ਵੈਲੀ ਜਿੱਥੇ ਆਪਾਂ ਰੁਕੇ ਆ। ਛਤਰੂ ਪਿੰਡ ਆ ਜਿਹੜਾ, ਉਹ ਆਪਣੇ ਹੱਲੇ ਹੈਗਾ ਆ ਇੱਥੋਂ ਚਾਰ ਪੰਜ ਕਿਲੋਮੀਟਰ ਦੇ ਗੇਟ 'ਚ। ਮੌਸਮ ਬਹੁਤ ਖਰਾਬ ਹੋ ਗਿਆ ਤੇ ਰੋਟੀ ਪਾਣੀ ਆਪਾਂ ਨੂੰ ਉਹ ਪਰੇ ਉੱਥੇ ਮਿਲ ਜਾਣਾ ਆ, ਉੱਧਰ ਖਾਵਾਂਗੇ ਜਾ ਕੇ। ਸਮਾਨ ਦਿੱਤਾ ਪਹਿਲਾਂ ਲਾਈਏ ਤੇ ਸਾਈਕਲ ਦਾ ਹਿਸਾਬ ਕਿਤਾਬ ਕਰੀਏ, ਬਾਕੀ ਗੱਲ ਉਹ ਬਾਅਦ ਚ ਕਰਦੇ ਆ। ਮੀਂਹ ਨੇ ਕੰਮ ਕਰਤਾ ਖਰਾਬ। ਸਿਰਾ ਆਪਾਂ ਇਹ ਕਰਨਾ ਸੀਗਾ ਜਿਹੜੀ ਗੱਲ ਪਹਿਲਾਂ ਕਰਕੇ ਹਟੇ ਆ, ਆਪਾਂ ਅੱਜ ਚੰਦਰਤਾਲ ਤੋਂ ਚੱਲੇ ਆ ਨਾ, ਚੰਦਰਤਾਲ ਤੋਂ ਚੱਲ ਕੇ ਬਾਈਕਰਾਂ ਜਿੰਨੇ ਸਫ਼ਰ ਕੱਢਣਾ ਸੀ, ਆਪਾਂ ਮਨਾਲੀ ਲਾਉਣਾ ਸੀ ਘੋੜਾ। ਸਮਾਂ ਹਾਲੇ ਤਿੰਨ ਵਜੇ ਆ, ਅੱਧਾ ਘੰਟਾ ਆਪਾਂ ਨੂੰ ਟੈਂਟ ਲਾਉਂਦਿਆਂ ਨੂੰ ਵੀ ਹੋ ਗਿਆ, ਕਰਕੇ ਮੀਂਹ ਚ ਲਾਇਆ ਟਾਈਮ ਲੱਗ ਗਿਆ। ਸਿਰਾ ਕਰਨਾ ਸੀ ਅੱਜ ਇਹ, ਆਪਾਂ ਮਨਾਲੀ ਬਾਣਨਾ ਸੀ ਆਪਾਂ ਅੱਜ ਘੋੜਾ।
ਮੌਸਮ ਹੋ ਗਿਆ ਸਾਫ਼, ਮੀਂਹ ਦਾ ਗਿਆ ਹਟ, ਪਹਾੜਾਂ ਚੋਂ ਭਾਫ ਬਣ ਬਣ ਉੱਡਦੇ ਬੱਦਲ। ਦੇਖੋ ਤਾਂ ਕਿੰਨਾ ਸੋਹਣਾ ਲੱਗਦਾ ਜੇ ਮੌਸਮ ਸਾਫ਼ ਹੋ ਜਾਂਦਾ ਮੀਂਹ ਤੋਂ ਬਾਅਦ। ਤੇ ਆਪਣੇ ਬੀ ਆਰ ਓ ਦੀ ਲੇਬਰ ਆ, ਤੇ ਜਿਹੜੇ ਬੰਦਿਆਂ ਕੋ ਆਪਾਂ ਪੁੱਛਿਆ ਇਹ ਕੈਂਪਿੰਗ ਲਈ, ਇਹ ਬਾਈ ਹੁਣੀ ਆਪਣੇ ਜੰਮੂ ਤੋਂ ਆ ਸਾਰੇ। ਤੇ ਰੋਟੀ ਪਾਣੀ ਵੀ ਬਾਈ ਹੁਣੀ ਕਹਿੰਦੇ ਸਾਡੇ ਕੋਲੇ ਖਾਣਾ। ਚਾਹ ਪਲਾਈ, ਨਜ਼ਾਰਾ ਵੱਜ ਗਿਆ। ਦੇਸੀ ਚਾਹ ਪੱਤੀ ਸੀਗੀ ਜੰਮੂ ਦੀ ਤੇ ਲੂਣ ਪਾ ਕੇ ਬਿਨਾਂ ਦੁੱਧ ਤੋਂ ਬਾਹਲੀ ਸਵਾਦ ਲੱਗੀ। ਖਰੇ ਠੰਡ ਲੱਗਦੀ ਸੀ ਤਾਂ ਕਰਕੇ ਮੀਂਹ ਪੈਣ ਦੇ ਨਾਲ ਨਾ ਲੀੜਾ ਲੱਤਾ ਸਾਰਾ ਗਿੱਲਾ ਹੋ ਗਿਆ ਸੀਗਾ। ਤੇ ਆਪਣੇ ਧੰਨਵਾਦ ਆ ਯਾਰ ਲੇਬਰ ਵਾਲਿਆਂ ਦਾ, ਇਹ ਕਦੀ ਵੀ ਤੁਹਾਨੂੰ ਮਨਾ ਨਹੀਂ ਕਰਦੇ ਹੈਗੇ ਜਿਹੜੇ ਲੇਬਰ ਵਾਲੇ ਹੁੰਦੇ ਆ। ਆਪਾਂ ਲੇਹ ਲਦਾਖ ਦਾ ਜੋ ਸਫ਼ਰ ਕੀਤਾ ਉਦੋਂ ਵੀ ਇਹਨਾਂ ਕੋਲ ਕਾਫੀ ਥਾਂ ਰੁਕੇ ਸੀਗੇ ਆਪਾਂ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਆ ਵੀ ਬੰਦਾ ਫਸ ਜਾਂਦਾ ਆ ਇੱਦਾਂ ਦੇ ਏਰੀਏ ਦੇ ਵਿੱਚ। ਪੂਰੀ ਹੈਲਪ ਕਰਦੇ ਆ ਤੁਹਾਡੀ ਬੀ ਆਰ ਓ ਦੀ ਜਿਹੜੀ ਲੇਬਰ ਹੁੰਦੀ ਆ। ਤੇ ਇੱਧਰ ਆਪਣਾ ਟੈਂਟ ਆ, ਟੈਂਟ ਡੱਬ ਖੜੱਬਾ ਜਿਹਾ ਹੋ ਗਿਆ ਮੀਂਹ ਪੈਣ ਨਾਲ। ਤੇ ਜੈਕਟ ਪਾਤੀ ਆਪਾਂ ਇੱਧਰ ਸੁੱਕਣੀ, ਮੈਂ ਕਿਹਾ ਹਵਾ ਨਾਲ ਥੋੜ੍ਹੀ ਸੁੱਕ ਜਾਊਗੀ। ਤੇ ਘੋੜਾ ਤੂਫਾਨ ਆਪਾਂ ਉੱਧਰ ਲੰਮਾ ਪਾਤਾ ਸੀਗਾ, ਹੁਣ ਇਹਨੂੰ ਬਾਅਦ 'ਚ ਖੜਾ ਕਰਕੇ ਲੋਕ ਲੂਕ ਲਾਵਾਂਗੇ। ਹਵਾ ਬਹੁਤ ਚੱਲਦੀ ਸੀਗੀ ਮੀਂਹ ਦੇ ਨਾਲ ਨਾਲ। ਵਿਊ ਦੇਖੋ ਕਿੰਨਾ ਸੋਹਣਾ ਬਣਦਾ। ਤੇ ਇੱਧਰ ਵਗਦਾ,
ਇੱਧਰ ਵਗਦਾ ਚੰਦਰਾ ਦਰਿਆ, ਛਲ ਛਲ ਛਲ।
ਤੇ ਆਹ ਰੋਡ ਜਾਂਦਾ ਛਤਰੂ ਨੂੰ। ਛਤਰੂ ਇੱਥੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੇ ਆ ਕਹਿੰਦੇ। ਤੇ ਸਮਾਂ ਹੋਇਆ ਪੰਜ ਵਜੇ ਹਾਲੇ। ਤੇ ਜੇ ਕਿਤੇ ਆਪਾਂ ਉੱਦਾਂ ਰੁਕ ਲੈਂਦੇ ਆ ਨਾ, ਫਿਰ ਆਪਾਂ ਸਫ਼ਰ ਕਾਫੀ ਕੱਢ ਸਕਦੇ ਸੀਗੇ। ਤੇ ਆਪਾਂ ਟੈਂਟ ਲਾਉਣ ਦੀ ਕੀਤੀ ਵੀ ਮੀਂਹ ਆ ਗਿਆ, ਕੰਮ ਖਰਾਬ ਹੋ ਗਿਆ। ਮੌਸਮ ਬਾਈ ਦੱਸਦੇ ਵੀ ਛਤਰੂ ਬਹੁਤ ਮੀਂਹ ਪਿਆ, ਇੱਥੇ ਘੱਟ ਸੀਗਾ ਹਾਲੇ, ਪਰ ਇੱਥੇ ਘੱਟ ਕਾਹਦਾ ਕਾਫੀ ਸੀਗਾ, ਪਰ ਸਾਰਾ ਲੀੜਾ ਲੱਤਾ ਗਿੱਲਾ ਹੋ ਗਿਆ। ਤੇ ਅੱਜ ਦੀ ਰਾਤ ਆਪਣੀ ਬੀ ਆਰ ਓ ਦੀ ਲੇਬਰ ਦੇ ਕੋਲ।
ਇਹ ਤਾਂ ਬਾਈ ਆਪਾਂ ਕਲਿੱਪ ਦੁਬਾਰਾ ਤੋਂ ਲਾਈ ਆ ਇਹ ਦੱਸਣ ਲਈ। ਬਾਈ ਇੱਧਰ ਜੇ ਝਰਨਿਆਂ ਦੀ ਗੱਲ ਕਰੀਏ ਨਾ, ਤਾਂ ਝਰਨਿਆਂ ਦਾ ਤਾਂ ਗਿਣਤੀ ਨਹੀਂ ਕਰ ਸਕਦੇ ਆਪਾਂ, ਯਾਨੀ ਕਿ ਜਿਹੜੇ ਰੋਡ ਦੇ ਉੱਤੇ ਨਾਲੇ ਆਉਂਦੇ ਆ, ਕੋਈ ਗਿਣਤੀ ਨਹੀਂ ਉਹਨਾਂ ਦੀ, ਇੰਨੇ ਆਉਂਦੇ ਆ। ਵੀਡੀਓ 'ਚ ਤਾਂ ਆਪਾਂ ਥੋੜ੍ਹੇ ਬਹੁਤੇ ਯਾਨੀ ਕਿ ਸ਼ੂਟ ਕੀਤੇ ਆ, ਇੰਨੇ ਕੁ ਆਏ ਨਾਲੇ, ਯਾਨੀ ਕਿ ਗਿਣਤੀ ਨਹੀਂ ਆਪਣੇ ਕੋਲੋਂ ਹੋਈ।
ਉੱਧਰ ਆਪਣਾ ਟੈਂਟ ਤੇ ਰੋਟੀ ਪਾਣੀ ਆਪਾਂ ਨੂੰ ਆਹ ਬਾਈਆਂ ਨੇ ਖਿਲਾਇਆ। ਬਾਈ ਬਹੁਤ ਬਹੁਤ ਧੰਨਵਾਦ ਰੋਟੀ ਪਾਣੀ ਲਈ, ਖਾਣੇ ਕੇ ਲਈ ਨਾ। ਇਹ ਬਾਈ ਨੇ ਆਪਣੇ ਨਾਲ ਟੈਂਟ ਵੀ ਲਵਾਇਆ ਸੀ ਇੰਨੇ ਮੀਂਹ ਦੇ ਵਿੱਚ, ਭਾਈ ਗਿੱਲਾ ਵੀ ਹੋਇਆ ਜਿੰਨੇ ਕੁ ਆਪਾਂ ਹੋਏ ਸੀਗੇ। ਬਾਈ ਬਹੁਤ ਬਹੁਤ ਸ਼ੁਕਰੀਆ। ਤੇ ਇਹ ਬਾਈ ਸਾਰੇ ਆਪਣੇ ਬਾਈ ਬਹੁਤ ਬਹੁਤ ਸ਼ੁਕਰੀਆ ਖਾਣੇ ਕੇ ਲਈ ਹੈ, thank you by.
ਹਾਂ ਹਾਂ, ਇਹ ਬਾਈ ਜੰਮੂ ਤੋਂ ਸਾਰੇ ਆਪਣੇ।
खाना तो सभी खाते हैं।
ਧੰਨਵਾਦ ਬਾਈ ਇੱਕ ਵਾਰੀ ਫੇਰ ਦਿਲ ਤੋਂ ਹੈ।
कोई नहीं कोई नहीं, खाना तो सभी खाते हैं, कोई इशू नहीं।
ਸ਼ੁਕਰੀਆ ਬਾਈ। ਬਾਈਆਂ ਨੇ ਰੋਟੀ ਪਾਣੀ ਖਿਲਾਉਣ ਤੋਂ ਬਾਅਦ ਫੇਰ ਬੌਨਫਾਇਰ ਦਾ ਵੀ ਅਰੇਂਜਮੈਂਟ ਕਰਤਾ, ਦੇਸੀ ਬੌਨਫਾਇਰ। Thank you by, desi bonfire. ਹਾਂਜੀ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਕਮੈਂਟਾਂ 'ਚ ਜ਼ਰੂਰ ਦੱਸਿਓ। ਬਾਕੀ ਸਫ਼ਰਾਂ ਨਾਲ ਜੁੜੇ ਰਹੋ, ਤੁਹਾਡਾ ਸਫ਼ਰਾਂ ਨਾਲ ਜੁੜੇ ਰਹਿਣਾ ਹੀ ਰੁੜਕੀ ਵਾਲੇ ਦਾ ਹੌਸਲਾ ਆ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਕਰਦੇ ਹਾਂ ਸਮਾਪਤ। ਤੇ ਹਵਾ ਦੇ ਲੱਗਦਾ ਚੱਲਦੀ ਆ, ਟੈਂਟ ਤੋਂ ਹਿਲਦੇ ਤੋਂ ਪਤਾ ਲੱਗਦਾ ਹੋਣਾ ਪਿੱਛੇ। ਤੇ ਮਿਲਦੇ ਆ ਫੇਰ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।